ਕਈ ਸੁਣਿਆ ਸੀਗਾ ਗ੍ਰਹਿਣ ਲੱਗੇ ਨੂੰ, ਮੈਂ ਅੱਜ ਤੱਕ ਵੈਸੇ ਇਦਾਂ ਦਾ ਗ੍ਰਹਿਣ ਲੱਗਿਆ ਕਦੇ ਨਹੀਂ ਦੇਖਿਆ। ਤੇ ਇਹ ਹਜੇ ਦੁਪਹਿਰ ਦੇ 3 ਵਜੇ ਇੱਥੇ, ਤੇ ਚਾਰੇ ਪਾਸੇ ਬਹੁਤ ਅੰਧੇਰਾ ਹੋ ਗਿਆ, ਮਤਲਬ ਰਾਤ ਦੇ ਜਿਵੇਂ 8 ਵਜੇ ਹੁੰਦੇ ਨਾ, ਉਦਾਂ ਹੋ ਗਿਆ। ਲਾਈਟਾਂ ਜਗ ਪਈਆਂ ਤੇ ਮਤਲਬ ਸਾਰੇ ਲੋਕ ਇੱਥੇ ਬਾਹਰ ਨਿਕਲੇ ਹੋਏ ਆ। ਮੈਨੂੰ ਵਾਕਈ ਫਾਲ ਤੇ ਜਾਣਾ ਚਾਹੀਦਾ ਸੀਗਾ, ਮੈਂ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਿਆ। ਮੈਂ ਕਿਹਾ ਚੱਲ ਛੱਡ, ਕੀ ਆ, ਕੁਝ ਨਹੀਂ ਹੋਣਾ। ਜਿਵੇਂ ਇੰਡੀਆ 'ਚ ਕਈ ਵਾਰੀ ਸੁਣਦੇ ਹੁੰਦੇ ਸੀ ਨਾ ਵੀ ਉਵੇਂ ਹੋਊਗਾ, ਪਰ ਇੱਥੇ ਬਹੁਤ ਡਿਫਰੈਂਟ ਆ ਅੱਜ। ਮਤਲਬ ਦੇਖਿਆ ਗ੍ਰਹਿਣ ਲੱਗਿਆ, ਪਹਿਲੀ ਵਾਰੀ ਇਦਾਂ ਦਾ ਫੀਲ ਕਰ ਰਿਹਾ ਮੈਂ। ਆਪਾਂ ਕਦੇ ਇੰਡੀਆ 'ਚ ਵੀ ਦੇਖਿਆ ਇਦਾਂ ਦਾ? ਮੈਂ ਨਹੀਂ ਕਦੇ ਦੇਖਿਆ ਐ ਜਮਾ ਦੁਪਹਿਰੇ ਇੰਨੀ ਹਨੇਰਾ। ਦੇਖ ਲਓ ਤੁਸੀਂ, ਵਾਕਈ। ਹੁਣ ਇੱਧਰ ਬੱਦਲ ਹੋਏ ਪਏ ਆ, ਐ ਨਹੀਂ ਪਤਾ ਲੱਗ ਰਿਹਾ ਵੀ ਸੂਰਜ ਕਿੱਧਰਲੀ ਸਾਈਡ ਆ ਹੁਣ ਮੈਨੂੰ ਤਾਂ, ਕਿਉਂਕਿ ਮੈਂ ਹੁਣੇ ਬਾਹਰ ਨਿਕਲਿਆ। ਪਰ ਵਾਕਈ ਸੱਚੀ ਗੱਲ ਆ ਇਹ, ਤੁਸੀਂ ਕੋਸ਼ਿਸ਼ ਕਰਦਾ, ਮੈਨੂੰ ਇਹ ਨਹੀਂ ਪਤਾ ਵੀ ਕਿੰਨਾ ਮਿੰਟ ਇਹ ਰਹੂਗਾ ਇਦਾਂ ਹੀ। ਮਤਲਬ ਜਮਾਂ ਦੁਪਹਿਰੇ ਇੰਨਾ ਹਨੇਰਾ ਹੋ ਚੁੱਕਿਆ। ਕਿਆ ਬਾਤ ਹੈ। ਜਾਣਾ ਚਾਹੀਦਾ ਸੀ ਯਾਰ ਮੈਨੂੰ ਫਾਲ ਤੇ। ਇੱਕੋ ਦਮ ਹੀ ਹੋ ਗਿਆ ਹਨੇਰਾ ਨਾਲੇ ਇਹ। ਮੈਂ ਹੁਣੇ ਮਤਲਬ 5 ਮਿੰਟ ਪਹਿਲਾਂ ਥੋੜਾ ਚਾਨਣ ਦੇਖ ਰਿਹਾ ਸੀਗਾ, 5 ਮਿੰਟ ਦੇ ਵਿੱਚ ਵਿੱਚ ਇੱਕੋ ਦਮ ਹਨੇਰਾ ਹੋ ਗਿਆ। ਆਸੇ ਪਾਸੇ ਹੈਲੀਕਾਪਟਰ ਚੱਲ ਰਹੇ। ਦੁਪਹਿਰੇ 3 ਵਜੇ, ਸੋਚੋ ਕਿਵੇਂ ਦਾ ਮਾਹੌਲ ਹੈ ਇਹ। ਦੁਪਹਿਰੇ 3 ਵਜੇ, ਦਿਨ ਦੇ ਦੁਪਹਿਰੇ 3 ਵਜੇ, ਉਹ ਸੌਰੀ, ਪੂਰਾ ਦੁਪਹਿਰ ਹੀ ਹੁੰਦੀ ਹੈ, ਦੁਪਹਿਰੇ 3 ਵਜੇ ਹਨੇਰਾ ਹੋ ਚੁੱਕਿਆ ਪੂਰਾ, ਨਾਈਟ ਵਿਊ ਆ ਰਿਹਾ। ਵਾਕਈ ਅੱਛਾ, ਅਚਰਜ ਅਚਰਜ ਹੋ ਰਹਾ ਹੈ। ਲਾਈਵ ਦੇਖੋ, ਇਹ ਦੁਬਾਰਾ ਚਾਨਣ ਹੁੰਦਾ ਜਾ ਰਿਹਾ, ਦੁਬਾਰਾ ਚਾਨਣ ਹੁੰਦਾ ਜਾ ਰਿਹਾ ਇੱਕੋ ਦਮ ਹੀ। ਆਹ ਦੇਖੋ, ਹੌਲੀ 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 ਚਾਨਣ ਹੋ ਜਾਊਗਾ ਬਿਲਕੁਲ ਹੀ। ਕਮਾਲ ਦਾ ਵਿਊ ਸੀਗਾ। ਆਹ ਦੇਖੋ, ਇਹ ਹੋ ਰਿਹਾ ਹਜੇ, ਹਜੇ ਹੋ ਰਿਹਾ ਚਾਨਣ, ਹਜੇ ਪੂਰੀ ਤਰ੍ਹਾਂ ਹੋਇਆ ਨਹੀਂਗਾ ਇਹ। ਆਹ ਦੇਖੋ, ਉਹੀ ਦਿਨ ਆ ਜਿਹੜਾ ਹੁਣੇ ਇੱਕੋ ਦਮ ਰਾਤ ਦੇ ਵਿਊ 'ਚ ਬਦਲਿਆ ਹੋਇਆ ਸੀਗਾ। ਓਹੋ, ਕੀ ਬਾਤ ਹੈ! ਪਹਿਲੀ ਵਾਰੀ ਫੀਲ ਕੀਤਾ ਮੈਂ ਐਵੇਂ ਦਾ। ਬਹੁਤ ਵੀਡੀਓ ਬਣ ਰਹੀਆਂ ਨੇ ਵੈਸੇ ਤਾਂ, ਲੋਕਾਂ ਨੇ ਡਰੋਨ ਛੱਡ ਰੱਖੇ ਆ ਆਸੇ-ਪਾਸੇ। ਮੈਂ ਦੇਖਿਆ ਵਿਊ ਡਰੋਨ ਦਾ। ਤੇ ਹੁਣ ਪੂਰਾ ਦਿਨ ਚੜ੍ਹ ਚੁੱਕਿਆ। ਆਹ ਦੇਖੋ, ਇਹ ਹੁਣੇ 2 ਤੋਂ 3 ਮਿੰਟ ਪਹਿਲਾਂ ਪੂਰਾ ਹਨੇਰਾ ਸੀ ਇੱਥੇ, ਪੂਰਾ ਜ਼ਿਆਦਾ ਹਨੇਰਾ। ਕੀ ਬਾਤ ਹੈ! ਓਏ, ਇਹ ਖੜ ਜਾਓ, ਕਹਿੰਦੇ ਵੈਸੇ ਸਿੱਧਾ ਨਹੀਂ ਦੇਖਣਾ ਚਾਹੀਦਾ, ਸੋ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਹ ਅੱਧਾ ਦਿਖ ਰਿਹਾ।
What is this? ਅੱਧਾ। ਓ ਮਾਈ ਗॉड, ਉਹ ਮੈਨੂੰ ਦਿਖ ਗਿਆ, ਮੈਂ ਸਿੱਧਾ ਦੇਖੀ ਜਾਂਦਾ, ਅੱਧਾ ਦੇਖੀ ਜਾਂਦਾ।
ਮੈਂ ਨਹੀਂ ਦੇਖ ਸਕਦੀ।
ਕਿਉਂ? ਆਹ ਦੇਖੋ, ਇਹ ਸੂਰਜ ਤੇ ਅੱਧਾ ਉਹ ਕਿਨਾਰਾ ਦਿਖੀ ਜਾਂਦਾ ਹਜੇ, ਹੁਣ ਪੂਰਾ ਦਿਖੂਗਾ। ਸੂਰਜ ਨੂੰ ਘੇਰ ਰੱਖਿਆ ਵਾ, ਮੈਂ ਐਨਕਾਂ ਲਾ ਹੀ ਲਵਾਂ। ਇਹ ਜਮਾਂ ਲੁਕੋਤਾ ਸੀਗਾ ਉਹਨੇ, ਹੁਣ ਇਹ ਅੱਧੇ ਤੋਂ ਵੱਧ ਨਿਕਲਣ ਲੱਗਿਆ। ਹੁਣ ਤਾਂ ਬੱਦਲ ਕਰਕੇ ਵੀ ਆ। ਕਿਆ ਬਾਤ। ਅਲੱਗ ਜਿਹਾ ਮੈਨੂੰ ਡਰ ਵੀ ਲੱਗ ਰਿਹਾ ਵੀ ਮੈਂ ਕਾਹਨੂੰ ਦੇਖ ਰਿਹਾ, ਕਿਉਂਕਿ ਮੇਰੇ ਕੋਲੇ ਉਹ ਹੈ ਨਹੀਂ ਗੀਆਂ ਦੂਸਰੀਆਂ ਐਨਕਾਂ ਹੀ ਆ ਇਹਨਾਂ ਦੀਆਂ ਜਿਹਦੇ ਨਾਲ ਉਹ ਦੇਖਦੇ ਆ। ਪਰ ਮੈਂ ਚਲੋ ਕੈਮਰੇ ਨਾਲ ਬਣਾ ਲੈਂਦਾ। ਹੁਣ ਇੱਥੇ ਕਾਫੀ ਦਿਨ ਹੋ ਚੁੱਕਿਆ ਵਾ। ਆਹ ਦੇਖੋ, ਉਹ ਸਾਰੇ ਆਪਦੇ ਆਪਦੀਆਂ ਅੱਖਾਂ ਤੇ ਉਹ ਲਾ ਕੇ ਨਾ ਉਹਦੇ ਨਾਲ ਦੇਖ ਰਹੇ ਆ। ਸਾਰੇ ਜਣੇ ਇਹਨੂੰ ਦੇਖਣ ਵਾਸਤੇ ਹੀ ਬਾਹਰ ਨਿਕਲੇ ਆ। ਪੂਰਾ ਦਿਨ ਚੜ੍ਹ ਚੁੱਕਿਆ, ਇੱਕੋ ਦਮ ਰਾਤ ਹੋ ਗਈ ਸੀ ਯਾਰ। ਇਹ ਤਾਂ ਕਮਾਲ ਦਾ ਦ੍ਰਿਸ਼ ਸੀਗਾ ਇਹ ਤਾਂ। ਮੈਂ ਵੈਸੇ ਇੰਡੀਆ ਰਹਿ ਕੇ ਕਦੇ ਇਦਾਂ ਨਹੀਂ ਦੇਖਿਆ। ਆਹ ਅੱਧਾ ਸੂਰਜ ਦਿਖੀ ਜਾਂਦਾ ਹੁਣ, ਹਜੇ ਵੀ ਮਤਲਬ ਗ੍ਰਹਿਣ ਲੱਗਿਆ ਹੋਇਆ, ਪਰ ਇਹ ਅੱਧਾ ਸੂਰਜ ਵੀ ਚਾਨਣ ਕਾਫੀ ਕਰੀ ਜਾਂਦਾ। ਪਰ ਪਹਿਲਾਂ ਉਹਨੇ ਇੱਕ ਵਾਰੀ ਇਹਨੂੰ ਸਾਰੇ ਨੂੰ ਲੁਕਾਤਾ ਸੀਗਾ, ਫਿਰ ਮਤਲਬ ਕੁਛ ਵੀ ਦਿਖਣੋਂ ਹਟ ਗਿਆ ਸੀ, ਹਨੇਰਾ ਹੋ ਗਿਆ ਸੀ ਪੂਰਾ। ਉਹ ਤੁਸੀਂ ਪਹਿਲਾਂ ਵੀਡੀਓ 'ਚ ਦੇਖ ਹੀ ਚੁੱਕੇ ਹੋ ਕਿੰਨਾ ਹਨੇਰਾ ਹੋ ਗਿਆ ਸੀ। ਚਲੋ ਜੀ।